ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਵੇਖ ਰਹੇ ਹੋ ਲੋਕ ਚਰਚਾ ਟੀਵੀ। ਮੈਂ ਹਾਂ ਤੁਹਾਡੇ ਨਾਲ ਧਰਮਜੀਤ ਸਿੰਘ ਸੁਰ ਸਿੰਘ। ਪਿੰਡ ਸੁਰ ਸਿੰਘ ਵਿਖੇ ਕਿਸਾਨਾਂ ਵੱਲੋਂ ਪੁੱਤਾਂ ਵਾਂਗੂ ਪਾਲੀ ਜਿਹੜੀ ਫਸਲ ਆ, ਉਹ ਅਚਾਨਕ ਉਸ ਨੂੰ ਅੱਗ ਲੱਗ ਜਾਣ ਕਾਰਨ 9 ਕਿੱਲੇ ਜਿਹੜੀ ਆ ਖੜੀ ਕਣਕ ਆ ਜਿਹੜੀ ਉਹ ਸੜ ਚੁੱਕੀ ਆ ਤੇ ਕਿਸਾਨਾਂ ਨੂੰ ਭਾਰੀ ਜਿਹੜਾ ਇਹਦਾ ਵਿੱਤੀ ਨੁਕਸਾਨ ਜਿਹੜਾ ਹੋਇਆ ਹੈ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਉਹ ਤਸਵੀਰਾਂ ਵਿਖਾ ਦੇਣ ਕਿ ਜੋ ਕਣਕ ਸੜੀ ਹੋਈ ਹੈ, ਉਸ ਤਰ੍ਹਾਂ ਦੇ ਉਹ ਉੱਥੇ ਕਿਹੋ ਜਿਹੇ ਹਾਲਾਤ ਨੇ। ਸੋ ਆਓ ਪੀੜਤ ਕਿਸਾਨਾਂ ਨਾਲ ਗੱਲ ਕਰਦੇ ਹਾਂ। ਪੀੜਤ ਕਿਸਾਨ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਆਪਣਾ ਨਾਂ ਦੱਸਿਓ।
ਮੇਰਾ ਨਾਮ ਗੁਰਪਾਲ ਸਿੰਘ ਸਨ of Harjeet Singh, ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ। ਜੋ ਵੀ ਆਪਣੀ ਫਸਲ ਹੀ ਕਣਕ ਦੀ, 6 ਕਿੱਲੇ ਥਾਂ ਸੀ, ਉਹਦੇ ਵਿੱਚੋਂ 5 ਕਿੱਲੇ ਸੜ ਕੇ ਸਵਾਹ ਹੋ ਚੁੱਕੀ ਆ। ਜੋ ਵੀ ਆ ਸਰਕਾਰ ਤੋਂ ਬਣਦੇ ਮੁਆਵਜ਼ੇ ਦੀ ਮੰਗ ਕਰਦੇ ਆ, ਜੋ ਵੀ ਸਰਕਾਰ ਕਰ ਸਕਦੀ, ਜਿੰਨਾ ਵੀ ਹੋ ਸਕੇ ਓਨਾ ਚਾਹੀਦਾ ਮੁਆਵਜ਼ਾ ਦਿੱਤਾ ਜਾਵੇ ਸਾਡੀ ਫਸਲ ਦਾ।
ਹਾਂਜੀ, ਇਹ ਕਿਸ ਤਰ੍ਹਾਂ ਅਚਾਨਕ ਕਿਸ ਤਰ੍ਹਾਂ ਇਹ ਪਤਾ ਲੱਗਾ ਤੁਹਾਨੂੰ, ਜਾਂ ਕੀ ਗੱਲ ਮੌਕੇ ਤੇ ਪਹੁੰਚਿਆ ਨਹੀਂ ਗਿਆ, ਜਿਹੜਾ ਇਹਦਾ ਰੋਕਿਆ, ਕੰਟਰੋਲ ਨਹੀਂ ਕੀਤੀ ਗਈ ਅੱਗ?
ਮੌਕੇ ਤੇ ਸੰਗਤ ਬਹੁਤ ਪਹੁੰਚੀ ਹੋਈ ਸੀ, ਸਾਨੂੰ ਪਤਾ ਥੋੜ੍ਹਾ ਜਿਹਾ ਇੱਕ ਲੇਟ ਲੱਗਾ ਸੀ ਤੇ ਬਾਕੀ ਇਹ ਮਸ਼ੀਨ ਥੋੜ੍ਹੀ ਜਿਹੀ ਇੱਕ ਦੂਰ ਚੱਲਦੀ, ਉਹ ਮਸ਼ੀਨ ਤੋਂ ਅੱਗ ਲੱਗੀ ਆ ਕਹਿੰਦੇ ਆ। ਬਾਕੀ ਹਲੇ ਤੱਕ ਪੱਕਾ ਕਨਫਰਮ ਨਹੀਂ ਹੋਇਆ ਵੀ ਕਿਸ ਤਰ੍ਹਾਂ ਅੱਗ ਲੱਗੀ ਮਸ਼ੀਨ ਤੋਂ, ਜਾਂ ਉਹਦੇ ਡਰਾਈਵਰ ਨੇ ਕੋਈ ਗੋਲੀ ਜਾਂ ਕੋਈ ਨਸ਼ਾ ਕੀਤਾ ਆ ਜਾਂ ਸਿਗਰਟ ਪੀਤੀ ਆ, ਤੇ ਬਾਕੀ ਇਹਨਾਂ ਪੱਕਾ ਕਨਫਰਮ ਨਹੀਂ ਹੋਇਆ ਹਲੇ।
ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਪਹੁੰਚੇ ਸੀਗੇ?
ਹਾਂਜੀ, ਪ੍ਰਸ਼ਾਸਨ ਅਧਿਕਾਰੀ ਮੌਕੇ ਤੇ ਪਹੁੰਚੇ ਸੀ, ਉਹ ਵੇਖ ਕੇ ਗਏ ਆ ਮੌਕਾ ਜੋ ਵੀ ਆ। ਤੇ ਬਾਕੀ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਜਿੰਨਾ ਵੀ ਜੋ ਹੋ ਸਕਦਾ ਸਾਨੂੰ ਸਰਕਾਰ ਤੋਂ ਮੁਆਵਜ਼ਾ ਜਿੰਨਾ ਵੀ ਇਹ ਫਸਲ ਦਾ ਦਵਾਇਆ ਜਾਵੇ।
ਹਾਂਜੀ, ਇਹ 6 ਕਿੱਲੇ ਤੁਹਾਡੀ ਕਣਕ ਜਿਹੜੀ ਆ ਉਹ ਸੜ ਚੁੱਕੀ ਆ ਤੇ ਕਿੰਨਾ ਨੁਕਸਾਨ ਤੁਹਾਡਾ ਇਹ ਜਿਹੜਾ ਹੋਇਆ ਹੈ?
ਨੁਕਸਾਨ ਆਪਣਾ 3 ਕੁ 3.5 ਲੱਖ ਦਾ ਹੋਇਆ ਜੀ। ਬਾਕੀ ਆਪਾਂ ਚਲੋ ਜੋ ਵੀ ਆ ਕੁਦਰਤ ਦਾ ਭਾਣਾ ਮੰਨ ਚੁੱਕੇ ਹਾਂ। ਬਾਕੀ ਚਲੋ ਜੋ NRI ਵੀਰਾਂ ਵੱਲੋਂ ਜਾਂ ਸਰਕਾਰ ਵੱਲੋਂ ਜੋ ਵੀ ਆ ਬਣਦਾ ਸਹਿਯੋਗ ਜਿੰਨਾ ਵੀ ਆ ਜੋ ਕਰ ਸਕਦਾ ਆਪਣਾ, ਉਹ ਅਸੀਂ ਮੰਗ ਕਰਦੇ ਹਾਂ ਵੀ ਕੀਤਾ ਜਾਵੇ।
ਚਲੋ, ਅਸੀਂ ਉਮੀਦ ਕਰਦੇ ਹਾਂ ਕਿ ਦਾਨੀ ਸੱਜਣ ਸਰਕਾਰ ਜਲਦ ਤੁਹਾਡੀ ਬਾਂਹ ਫੜੇਗੀ। ਸੋ ਦੂਸਰੇ ਪ੍ਰਭਾਵਿਤ ਕਿਸਾਨ ਸਾਡੇ ਨਾਲ ਮੌਜੂਦ ਨੇ ਹਰਪਾਲ ਸਿੰਘ, ਜਿਨ੍ਹਾਂ ਦੀ ਕਿ 3 ਕਿੱਲੇ ਜਿਹੜੀ ਆ ਉਹ ਫਸਲ ਆ ਜਿਹੜੀ ਇਹਦੇ ਨਾਲ ਹੀ ਲੱਗਦੀ ਸੀਗੀ, ਉਹ ਸਾਰੀ ਸੜ ਕੇ ਤੇ ਸੁਆਹ ਹੋ ਚੁੱਕੀ ਆ। ਹਰਪਾਲ ਜੀ, ਬਹੁਤ ਦੁਖਦਾਈ ਖਬਰ ਆ, ਸੁਣ ਕੇ ਮਨ ਨੂੰ ਬਹੁਤ ਅਫਸੋਸ ਹੋਇਆ ਕਿ ਤੁਹਾਡਾ ਇੰਨਾ ਨੁਕਸਾਨ ਹੋ ਗਿਆ। ਕੀ ਕਹਿਣਾ ਚਾਹੋਗੇ ਵੀ ਇਸ ਤਰ੍ਹਾਂ ਦੀ ਘਟਨਾਵਾਂ ਜਿਹੜੀਆਂ ਅਗਾਂਹ ਭਵਿੱਖ ਦੇ ਵਿੱਚ ਨਾ ਵਾਪਰਨ?
ਜੀ, ਅਸੀਂ ਮਤਲਬ ਇਹੀ ਕਰਦੇ ਕਿ ਤੇ ਪ੍ਰਸ਼ਾਸਨ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜੀਆਂ ਗੱਡੀਆਂ ਹੁੰਦੀਆਂ ਨਾ ਜੀ ਆਪਣੀਆਂ ਅੱਗ ਬੁਝਾਉਣ ਵਾਲੀਆਂ, ਉਹ ਤਕਰੀਬਨ ਸਾਰੇ ਹਲਕਿਆਂ ਦੇ ਵਿੱਚ ਦੋ ਦੋ ਤਿੰਨ ਤਿੰਨ ਗੱਡੀਆਂ ਮੁਹੱਈਆ ਕਰਾਈਆਂ ਜਾਣ, ਜੋ ਕਿ ਇਹ ਸਾਨੂੰ ਨੌਬਤ ਆਵੇ ਨਾ, ਕਿਉਂਕਿ ਅਸੀਂ ਪੁੱਤਾਂ ਵਾਂਗੂ ਪਾਲੀ ਹੋਈ ਫਸਲ, ਇੰਨਾ ਖਰਚਾ ਕੀਤਾ ਹੋਇਆ, ਮਤਲਬ ਇੱਕ ਨਿਰਾ ਆਪਾਂ ਇਹ ਨਹੀਂ ਸੋਚ ਲੈਣਾ ਕਿ ਇਹ 50,000 ਦੀ, ਇਹ 60,000 ਦੀ ਕਣਕ ਹੀ, ਇਹਦੇ ਉੱਤੇ ਖਰਚਾ ਵੀ ਆਇਆ ਹੈ। ਫਿਰ ਤੂੜੀ ਦਾ ਸਾਨੂੰ ਦਿੱਕਤ ਆਉਣੀ ਆ ਅਗਾੜੀ, ਜਿਹੜੀ ਅਸੀਂ ਡੰਗਰਾਂ ਨੂੰ ਪਾਉਣੀ ਸੀਗੀ, ਉਹ ਵੀ 5-5 ਹਜ਼ਾਰ ਦੀ ਤੂੜੀ ਵੀ ਕਿੱਲੇ ਦੀ ਨਿਕਲਦੀ ਆ, ਚਾਰ ਚਾਰ ਪੰਜ ਪੰਜ ਟਰਾਲੀਆਂ ਜੀ। ਜੀ।
ਇਹ ਹਰਪਾਲ ਜੀ, ਮਤਲਬ ਕਿਸ ਤਰ੍ਹਾਂ ਦੀਆਂ ਕਈ ਯੋਜਨਾਵਾਂ ਕਿਸਾਨ ਬਣਾਉਂਦੇ ਨੇ ਜਦੋਂ ਉਹਨਾਂ ਦੀ ਫਸਲ ਤਿਆਰ ਹੁੰਦੀ ਆ ਕਿ ਅਸੀਂ ਘਰ ਦੇ ਵਿੱਚ ਆਹ ਕੰਮ ਕਰਾਂਗੇ ਜਾਂ ਕਰਜ਼ਾ ਲਾਹਵਾਂਗੇ, ਤੇ ਕਿਸ ਤਰ੍ਹਾਂ ਦੀ ਤੁਹਾਡੀ ਵਿਉਂਤਬੰਦੀ ਸੀ ਜਾਂ ਕੀ ਤੁਸੀਂ ਸੋਚਿਆ ਸੀਗਾ ਕਿ ਇਸ ਪੈਸੇ ਨੂੰ ਕਿਸ ਤਰ੍ਹਾਂ ਵਰਤੋਗੇ? ਇਹ ਕਿਸ ਤਰ੍ਹਾਂ ਦੀ ਤੁਹਾਡੀ ਯੋਜਨਾ ਸੀ?
ਬਿਲਕੁਲ ਜੀ, ਇਹ ਤੇ ਬੜੀ ਜ਼ਿਆਦਾ ਉਮੀਦ ਹੁੰਦੀ ਆ ਜੀ। ਆਪਾਂ ਨਾ ਬੱਚਿਆਂ ਵਾਂਗੂ ਇਹਨੂੰ ਫਸਲ ਨੂੰ ਪਾਲਦੇ ਰਹਿੰਦੇ ਹਾਂ। ਜਦੋਂ ਆਪਣਾ ਵੱਢਣ ਦਾ ਟਾਈਮ ਹੁੰਦਾ ਨਾ ਜੀ, ਮੈਂ ਤੁਹਾਨੂੰ ਆਪਣੀ ਇੱਕ ਛੋਟੀ ਗੱਲ ਦੱਸ ਦਿੰਦਾ। ਇਹ ਬੱਚਾ ਛੋਟਾ ਜਿਹਾ, ਇਹਨੂੰ ਬੜੇ ਦਿਨ ਹੋ ਗਏ, ਇੰਨਾ ਚਾਅ ਸੀਗਾ ਵੀ ਪਾਪਾ ਕਣਕ ਕਿੱਦਣ ਵੱਢਣੀ ਆਪਾਂ, ਮੈਂ ਉੱਥੇ ਜਾਊਂਗਾ, ਮੈਂ ਨਾਲ ਦਾਣੇ ਪਵਾਊਂਗਾ, ਮੈਂ ਬੰਨੇ ਵਢਾਊਂਗਾ। ਇਹ ਆਪ ਦਾਤਰੀ ਲੈ ਕੇ ਬੰਨੇ ਵੱਢਦਾ ਰਿਹਾ ਏ। ਤੇ ਮਤਲਬ ਕੁੱਲ ਮਿਲਾ ਕੇ ਆਸਾਂ ਹੁੰਦੀਆਂ ਨੇ, ਬੱਚਿਆਂ ਦੀਆਂ ਫੀਸਾਂ ਤਾਰਨੀਆਂ ਏ, ਬੱਚਿਆਂ ਨੂੰ ਆਪਾਂ ਕੋਈ, ਹੈ ਨਾ, ਕੋਈ ਸਾਈਕਲ ਲੈ ਕੇ ਦੇਣਾ ਏ, ਕੋਈ ਬੜੇ ਚਾਅ ਹੁੰਦੇ ਨੇ ਆਪਣੇ, ਹੈ ਨਾ, ਸਾਰੀਆਂ ਫੈਮਲੀਆਂ ਦੇ ਵਿੱਚ ਇਸੇ ਤਰ੍ਹਾਂ ਹੀ ਚੱਲਦਾ ਆ ਜੀ। ਤੇ ਹੋਰ ਵੀ ਘਰ ਬਣਾਉਣਾ ਸੀਗਾ, ਜਿੱਦਾਂ ਕੋਈ ਬਾਲਿਆਂ ਦੀ ਜਾਂ ਲਿਮਟ ਤਾਰਨੀ ਸੀਗੀ ਮੈਂ, ਇੱਦਾਂ ਕਰਕੇ ਸੁਸਾਇਟੀ ਦੇ ਵਿੱਚ ਵੀ ਆ ਡਿਫਾਲਟਰ ਹੋ ਚੁੱਕੇ ਆ ਜੀ। ਲੱਖ 1.5 ਲੱਖ ਰੁਪਈਆ ਸੁਸਾਇਟੀ ਦਾ ਦੇਣਾ ਵਾ, ਹੋਰ 15-20 ਲੱਖ ਰੁਪਈਆ ਕੇਨਰਾ ਬੈਂਕ ਦਾ, ਉਹਦਾ HDFC ਦਾ ਦੇਣਾ ਜੀ, ਤੇ ਆੜ੍ਹਤੀਏ ਦਾ ਦੇਣਾ ਜੀ, 4 ਲੱਖ ਰੁਪਈਆ ਆੜ੍ਹਤੀਏ ਦਾ ਹੀ ਆ ਜੀ। ਤੇ ਇਸ ਤਰ੍ਹਾਂ ਕਰਕੇ ਬਹੁਤ ਜ਼ਿਆਦਾ ਮੁਸ਼ਕਲ ਆਈ ਆ ਜੀ, ਕੋਈ ਗੱਲ ਕਰਨ ਵਾਲੀ ਨਹੀਂ, ਮਤਲਬ ਮਨ ਬਹੁਤ ਉਦਾਸ ਆ ਜੀ।
ਕੁੱਲ ਨੁਕਸਾਨ ਤੁਹਾਡਾ ਕਿੰਨਾ ਹੋਇਆ?
ਆਪਣਾ ਜੀ ਕੁੱਲ 8 ਕਿੱਲੇ, 5 ਕਿੱਲੇ ਇਹਨਾਂ ਦੀ ਸੜ ਗਈ, 3 ਕਿੱਲੇ ਮੇਰੀ ਸੜ ਗਈ ਆ ਜੀ। ਇੱਕ ਹੋਰ ਆਪਣੇ ਜ਼ਿਮੀਂਦਾਰ ਆ, ਉਹਦੀ 5 ਕਨਾਲ ਲਾਗੇ, ਉਹਦੀ ਵੀ ਸੜ ਗਈ ਆ ਜੀ। ਕੋਸ਼ਿਸ਼ ਕਰਨ ਤੇ ਉਹ ਬੁਝ ਗਈ ਆ, ਤੇ ਉਹ ਕਿਉਂਕਿ ਵੀ ਹਵਾ ਦਾ ਰੁਖ ਬਦਲ ਗਿਆ ਕਰਕੇ ਕਹਿ ਲਓ, ਜਾਂ ਉਹਦੇ ਦਾਣੇ ਕਿਸਮਤ 'ਚ ਹੀ, ਉਹਦੇ ਬਾਕੀ ਕਿੱਲਾ ਉਹਦਾ ਬਚ ਗਿਆ ਜੀ। ਜੀ, ਜੀ।
ਤੇ ਹਰਪਾਲ ਜੀ, ਮਤਲਬ ਕੀ ਸਰਕਾਰ ਤੋਂ ਤੁਸੀਂ ਮੰਗ ਕਰਨੀ ਚਾਹੁੰਦੇ ਜੇ ਹੁਣ ਵੀ ਸਰਕਾਰ ਤੁਹਾਡੀ ਮਦਦ ਲਈ ਕੋਈ ਪਹੁੰਚਿਆ ਅਜੇ ਤੱਕ, ਅਧਿਕਾਰੀ ਜਾਂ ਕੋਈ MLA ਪਹੁੰਚੇ ਤਾਂ ਅਜੇ ਤੱਕ ਨਹੀਂ ਤੁਹਾਡੇ ਕੋਲ?
ਇਸ ਤਰ੍ਹਾਂ ਵਾ ਜੀ, MLA ਸਾਹਿਬ ਪੀਏ ਦਾ ਫੋਨ ਆਇਆ ਸੀ ਜੀ, ਉਹ ਕਹਿੰਦਾ ਕਿ ਆਪਾਂ ਸਾਰੇ ਸਰਪੰਚਾਂ ਨੂੰ ਕਹਿ ਕੇ ਤੇ ਤੁਹਾਨੂੰ ਇਹ ਜੋ ਵੀ ਹੈ ਤੁਹਾਡੀ ਮਾਲੀ ਹੱਦ ਜਿਹੜੀ ਆ ਇਹ ਮਦਦ ਕਰਾਂਗੇ। ਤੇ ਮਤਲਬ ਉਹਨਾਂ ਦਾ ਅੱਜ ਦੀ ਵੇਟ ਸੀਗੀ ਆਉਣ ਦੀ, ਤੇ ਅਜੇ ਤੱਕ ਤੇ ਆਏ ਨਹੀਂ ਗੇ। ਲੇਕਿਨ ਜਿਹੜੀ ਹੋਰ ਦਾਨੀ ਸੱਜਣ ਆੜ੍ਹਤੀਏ ਪਿੰਡ ਸੁਰ ਸਿੰਘ ਦੇ ਸਾਰੇ ਇਕੱਠੇ ਹੋ ਕੇ ਉਹਨਾਂ ਨੇ ਕੀ 50,000 ਰੁਪਈਆ ਸਾਨੂੰ ਦੇ ਕੇ ਗਏ ਆ ਜੀ, ਵੀ ਆਪਸ ਵਿੱਚ ਆ ਤੁਸੀਂ ਵੰਡ ਲਿਓ ਜੀ, ਜਿੰਨੀ ਜਿੰਨੀ ਤੁਹਾਡਾ ਨੁਕਸਾਨ ਹੋਇਆ। ਹੋਰ ਵੀ ਅਸੀਂ ਸਾਰੇ NRI, ਜਿੰਨੀਆਂ ਵੀ ਸੰਸਥਾ ਵਾ, ਬੜੇ ਲੋਕ ਦਾਨੀ ਨੇ ਮਾਝੇ ਦੇ, ਆਪਾਂ ਇੰਨੇ ਮਸ਼ਹੂਰ ਆ ਮਝੈਲ ਕਿ ਮਿਸਾਲਾਂ ਨੇ ਆਪਣੇ ਮਝੈਲਾਂ ਦੀਆਂ ਕਿ ਇਹ ਲੰਗਰ ਲਾਉਣ 'ਚ ਅਗਾੜੀ ਆ, ਇਹ ਹੋਰ ਦਾਨ ਪੁੰਨ ਕਰਨ ਦੇ ਵਿੱਚ ਬਹੁਤ ਅਗਾੜੀ। ਅਸੀਂ ਇਹੀ ਉਮੀਦ ਕਰਦੇ ਹਾਂ।
ਬਿਲਕੁਲ, ਅਸੀਂ ਵੀ ਹਰਪਾਲ ਜੀ ਇੱਥੇ ਇਹ ਕਹਿਣਾ ਚਾਹਵਾਂਗੇ ਵੀ ਜੇਕਰ ਲੱਖਾਂ ਰੁਪਏ ਦੇ ਆਪਾਂ ਲੰਗਰ ਲਗਾ ਸਕਦੇ ਹਾਂ, ਵੱਧ ਤੋਂ ਵੱਧ ਆਪਣੀ ਮੁਕਾਬਲੇਬਾਜ਼ੀ ਹੁੰਦੀ ਆ ਵੀ ਲੰਗਰ ਵਧੀਆ ਤੋਂ ਵਧੀਆ ਲਾਇਆ ਜਾਵੇ। ਬਿਲਕੁਲ। ਤੇ ਜ਼ਰੂਰਤ ਆ ਵੀ ਜਿਹੜਾ ਲੋੜਵੰਦ ਆ ਉਹਦੀ ਮਦਦ, ਜਿਹੜੀ ਸਹਾਇਤਾ ਜ਼ਰੂਰ ਕੀਤੀ ਜਾਵੇ।
ਬਿਲਕੁਲ ਜੀ, ਇਹੀ ਚੀਜ਼ਾਂ ਮਤਲਬ ਅਗਾੜੀ ਮੂਹਰੇ ਆਉਂਦੀਆਂ ਆ ਸਾਨੂੰ ਸਿੱਖਣ ਨੂੰ, ਬੱਚਿਆਂ ਨੂੰ ਸਿੱਖਣ ਨੂੰ ਇਹੀ ਚੀਜ਼ਾਂ ਮਿਲਦੀਆਂ ਅਗਾੜੀ ਵੀ ਆਪਾਂ ਇੱਕ ਮਤਲਬ ਸਿੱਖ ਆ, ਆਪਾਂ ਖਾਲਸੇ ਦਾ ਰੂਪ ਆ, ਆਪਾਂ ਨੂੰ ਇਹ ਚੀਜ਼ਾਂ ਮਦਦ ਕਰਨੀ ਚਾਹੀਦੀ ਆ, ਵੱਧ ਤੋਂ ਵੱਧ ਪੁੰਨ ਦਾਨ ਕਰੀਦਾ ਵਾ। ਸਾਨੂੰ ਵੀ ਇਹ ਸਿੱਖਿਆ ਮਿਲ ਚੁੱਕੀ ਆ ਵੀ ਜੇ ਸਾਡੀ ਕੋਈ ਸੱਜਣ ਬਾਂਹ ਅੱਜ ਫੜਦਾ ਵਾ, ਅਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸ ਕੇ ਜਾਵਾਂਗੇ ਕਿ ਭਈ ਵੀ ਇਸ ਤਰ੍ਹਾਂ ਤੁਸੀਂ ਮਦਦ ਕਰਨੀ ਗਰੀਬ ਦੀ, ਜਿਸ ਤਰ੍ਹਾਂ ਤੁਹਾਡੀ ਆਪਣੀ ਲੋਕਾਂ ਨੇ ਕੀਤੀ ਹੋਈ ਆ। ਹੈਂ, ਇਹ ਚੀਜ਼ਾਂ ਦੀ ਬੜੀ ਜ਼ਿਆਦਾ ਉਮੀਦ ਹੁੰਦੀ ਆ। ਔਰ ਆਪਾਂ ਮਤਲਬ ਕਬੱਡੀਆਂ ਦੇ ਦੰਗਲ ਕਰਾਉਂਦੇ, ਜੋ ਵੀ ਆਪਾਂ ਵੱਡੇ ਵੱਡੇ ਮੇਲੇ ਮਨਾਉਂਦੇ, ਗਾਉਣ ਵਾਲੀਆਂ ਲਾਉਂਦੇ ਜਾਂ ਕੁਛ ਵੀ ਆਪਾਂ ਕਰਦੇ, ਸਾਰੇ ਆਪੋ ਆਪਣੇ ਹੀ ਮਤਲਬ ਵਿਚਾਰਾਂ, ਮਤਲਬ ਪ੍ਰਚਾਰ ਜੋ ਵੀ ਕਰਦੇ ਆ ਆਪਾਂ ਧਰਮਾਂ ਦੇ ਵਿੱਚ ਆਪੋ ਆਪਣੇ ਚ ਲਾ ਲਓ, ਪਰ ਆਪਣੇ ਸਿੱਖਾਂ ਦੇ ਵਿੱਚ ਤੇ ਇੱਕ ਬੜੀ ਤਗੜੀ ਗੱਲ ਆ ਕਿ ਮਤਲਬ ਸਾਰਿਆਂ ਨੇ ਆਖਿਆ ਵੀ ਤੁਸੀਂ ਦਿਲ ਨਹੀਂ ਛੱਡਣਾ। ਔਰ ਬੜੀਆਂ ਵੀਡੀਓ ਵੇਖਣ ਡਏ ਨੇ, ਜ਼ਿਮੀਂਦਾਰ ਰੋਣ ਡਏ ਨੇ ਵਿਚਾਰੇ ਵੀ ਸਾਡੀ ਇਹੀ ਪੂੰਜੀ ਸੀ, ਇਹੋ ਸਾਰਾ ਕੁਝ ਹੀ ਸੀ ਤੇ ਅਸੀਂ ਮਤਲਬ ਕਿੱਧਰ ਜਾਵਾਂਗੇ। ਪਰ ਬੜੇ ਲੋਕਾਂ ਨੇ ਮਾਣ ਬਖਸ਼ਿਆ ਉਹਨਾਂ ਨੂੰ, ਬੜਾ ਜ਼ਿਆਦਾ ਉਹਨਾਂ ਨੂੰ ਉਤਸ਼ਾਹ ਦੇ ਨਾਲ ਪੈਸੇ ਅਕਾਊਂਟ ਦੇ ਵਿੱਚ ਉਹਨਾਂ ਦੇ ਚ ਪਾਏ ਆ। ਕੋਈ ਉਹਦੀ ਇਹ ਆ ਵੀ ਭੈਣ ਭਰਾ ਕੋਈ ਦੁਰਵਰਤੋਂ ਨਾ ਕਰੇ। ਅਸੀਂ ਤੇ ਇੱਕ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਜੋ ਵੀ ਤੁਹਾਨੂੰ ਦਾਨ ਪੱਤਰ ਦਿੱਤਾ ਜਾਂਦਾ ਵਾ, ਉਹ ਤੁਸੀਂ ਤਿਲ ਫੁੱਲ ਆਪਦਾ ਚੰਗੇ ਥਾਂ ਤੇ ਲਾਓ। ਮਹਾਰਾਜ ਸਾਨੂੰ ਇਹ ਵੀ ਅਗਾਂਹ ਸਮੱਥ ਬਖਸ਼ੇ।
ਸੋ ਅਸੀਂ ਉਮੀਦ ਕਰਦੇ ਹਾਂ ਕਿ ਭਗਵੰਤ ਮਾਨ ਸਰਕਾਰ ਅਤੇ ਦਾਨੀ ਸੱਜਣ ਤੁਹਾਡੀ ਜ਼ਰੂਰ ਬਾਂਹ ਫੜਨਗੇ।
ਜੀ, ਜੀ।
ਸਾਡੇ ਨਾਲ ਮੌਜੂਦ ਨੇ ਪਿੰਡ ਕੋਟਲੀ ਸੁਰ ਸਿੰਘ ਦੇ ਮੌਜੂਦਾ ਸਰਪੰਚ ਸ਼ਮਸ਼ੇਰ ਸਿੰਘ ਸ਼ੇਰਾ। ਆਓ ਗੱਲ ਕਰਦੇ ਹਾਂ ਉਹਨਾਂ ਦਾ ਕਿਸਾਨਾਂ ਦੇ ਹੋਏ ਇਸ ਨੁਕਸਾਨ ਬਾਰੇ ਕੀ ਕਹਿਣਾ ਹੈ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ। ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ, ਜੋ ਕਿਸਾਨ ਦਾ ਨੁਕਸਾਨ ਹੋਇਆ, ਬੜਾ ਇੱਕ ਮੰਦਭਾਗੀ ਖਬਰ ਹੈ।
ਬਹੁਤ ਮੰਦਭਾਗੀ ਜੀ, ਬਹੁਤ ਜ਼ਿਆਦੀ। ਨੁਕਸਾਨ ਤਾਂ ਇਹਨਾਂ ਦਾ ਜੀ ਬਹੁਤ ਹੋ ਚੁੱਕਾ ਵਾ। ਤੁਹਾਨੂੰ ਪਤਾ ਹੀ ਹੈ, ਵੀਰ ਜੀ ਹੋਣਾਂ ਦੱਸਤਾ ਵੀ 3 ਕਿੱਲੇ ਇਹਨਾਂ ਦੇ ਆ ਤੇ 5 ਕਿੱਲੇ ਇਹਨਾਂ ਦੇ ਚਾਚਾ ਜੀ ਦੇ ਆ। ਤੇ ਹੈ ਵੀ ਇਹ ਗਰੀਬ ਕਿਸਾਨ ਹੀ ਆ, ਮਤਲਬ ਕਿ ਬਹੁਤ ਜ਼ਿਆਦਾ ਜਿਹਨੂੰ ਕਹਿ ਦਿੰਦੇ ਆ। ਅੱਛਾ। ਕਿ ਘਰ ਦੀ ਹਾਲਤ ਵੀ ਤੁਹਾਨੂੰ ਵੀਡੀਓ ਦੇ ਵਿੱਚ ਚਲੋ ਬਾਅਦ ਚ ਆਪਾਂ ਵਿਖਾਉਂਦੇ ਆ ਘਰੇ ਜਾ ਕੇ।
ਇਹ ਮੈਨੂੰ, ਹਾਂਜੀ, ਇਹ ਪਤਾ ਲੱਗਾ ਸੀ ਸੂਤਰਾਂ ਤੋਂ ਵੀ ਇਹਨਾਂ ਦੇ ਜਿਹੜੇ ਮਕਾਨ ਨੇ ਉਹ ਪੁਰਾਣੇ ਬਣੇ ਹੋਏ ਆ ਤੇ ਬਾਲਿਆਂ ਵਾਲੇ, ਤੇ ਘਰ ਦੀ ਹਾਲਤ ਜਿਹੜੀ ਉਹ ਖਸਤਾ ਆ।
ਪੂਰੀ ਖਸਤਾ ਜੀ ਹਾਲਤ ਇਹਨਾਂ ਦੇ ਘਰ ਦੀ, ਪੂਰੇ ਬਾਲੇ ਵੀ ਡਿੱਗਣੇ ਆਏ, ਪੂਰੇ ਸਾਰਾ ਘਰ ਵੀ ਕੱਚਾ ਹੈ ਜੀ। ਤੇ ਬਾਕੀ ਸਰਕਾਰ ਤੋਂ ਵੀ ਆਪਾਂ ਮੰਗ ਕਰਦੇ ਆ, ਚਲੋ ਜੀ ਭਗਵੰਤ ਮਾਨ ਸਾਹਿਬ ਤੋਂ ਵੀ, ਉਹ ਪਟਵਾਰੀ ਸਾਹਿਬ ਵੀ ਆਏ ਸੀ ਇੱਥੇ, ਲਿਖ ਕੇ ਗਏ ਆ ਹਾਂਜੀ, ਗਰਦੌਰੀ ਕਰਕੇ।
MLA ਸਾਹਿਬ ਦੇ ਧਿਆਨ, ਸਰਦਾਰ ਸਰਵਣ ਸਿੰਘ ਧੁੰਨ ਉਹਨਾਂ ਦੇ ਧਿਆਨ 'ਚ ਲਿਆਂਦਾ ਤੁਸੀਂ ਇਹ ਮਾਮਲਾ?
ਵਿੱਚ ਉਦਣ ਦਾ ਹੀ ਹੈ ਜੀ, ਉਹਨਾਂ ਨੇ ਹੀ ਮਤਲਬ ਕਿ ਉਹਨਾਂ ਦੇ PA ਨੇ ਹੀ ਕਾਲ ਕੀਤੀ ਸੀ ਫਾਇਰ ਬ੍ਰਿਗੇਡ ਨੂੰ ਵੀ, ਪ੍ਰਸ਼ਾਸਨ ਨੂੰ ਵੀ ਉਹਨਾਂ ਨੇ ਕਿਹਾ ਸੀ ਜੀ। ਮੈਂ ਉਹਨਾਂ ਨੂੰ ਫੋਨ ਕੀਤਾ ਸੀ, ਫਿਰ ਪ੍ਰਸ਼ਾਸਨ ਨੂੰ ਵੀ ਕਿਹਾ ਸੀ, ਬਿਜਲੀ ਮੁਲਾਜ਼ਮ ਵੀ ਆਏ ਆ, ਆਪਣੇ ਖੇਤੀਬਾੜੀ ਵਾਲੇ ਵੀ ਆਏ ਆ, ਆਪਣੇ ਡਿਪਟੀ ਸਾਹਿਬ ਵੀ, ਪ੍ਰੀਤਿੰਦਰ ਸਾਹਿਬ ਵੀ ਆਏ ਆ, SHO ਸਾਹਿਬ ਵੀ, ਆਪਣੇ ਇੰਚਾਰਜ ਵਾਲੇ, ਚੌਂਕੀ ਵਾਲੇ ਵੀ ਆਏ ਆ। ਆਪਣੇ ਜਿਹੜੇ ਮੁਲਾਜ਼ਮ ਆ ਨਾਲ, ਉਹ ਵੀ ਅੱਗ ਬੁਝਾਉਂਦੇ ਰਹੇ ਵਿਚਾਰੇ। ਹਾਂਜੀ, ਉਹਨਾਂ ਨੇ ਤੇ ਜਿੰਨਾ ਹੋਇਆ ਵਾ ਸਾਰਾ ਕੀਤਾ ਜੀ। ਬਾਕੀ ਆਪਾਂ ਵੀਰਾਂ ਭਰਾਵਾਂ ਨੂੰ ਸਾਰਿਆਂ ਨੂੰ ਕਹਿੰਦੇ ਆ ਵੀ ਸਾਰੇ ਮਦਦ ਕੀਤੀ ਜਾਵੇ, ਜਿਵੇਂ ਲਾ ਲਓ ਤੁਸੀਂ ਵੀ NRI ਵੀਰ ਆਪਣੇ ਜਾਂ ਇੱਥੇ ਆਪਣੇ ਪਿੰਡ ਦੇ ਸਹਿਯੋਗੀ ਕੋਈ ਸੱਜਣ ਆ, ਕੁਝ ਆਪਣੇ ਭੈਣ ਭਰਾ ਹਲਕੇ ਦੇ ਆ, ਕੋਈ ਜਿਹੜੇ ਵੀ ਹੈਗੇ ਆ, ਜਿੱਦਾਂ ਵੀ ਕੋਈ ਮਦਦ ਕਰ ਸਕਦਾ, ਚਾਹੇ ਉਹ ਗੂਗਲ ਪੇ ਕਰ ਦੇ, ਚਾਹੇ ਉਹ ਘਰੇ ਆ ਕੇ ਇਹਨਾਂ ਨੂੰ ਕਰ ਦੇਵੇ। ਆਪਾਂ ਗੂਗਲ ਪੇ ਦਾ ਇਹਦਾ ਸਕੈਨਰ ਪਾ ਦਿੰਦੇ ਵੀਰ ਦਾ ਨਾਲ, ਅਕਾਊਂਟ ਮੈਂਸ਼ਨ ਕਰ ਦਿੰਦੇ ਨਾਲ ਆਪਾਂ, ਤੇ ਚਾਹੇ ਉਹ ਉੱਥੇ ਫੋਨ ਤੋਂ ਪਾ ਦੇਣ, ਚਾਹੇ ਉਹ ਘਰੇ ਆ ਕੇ ਮਤਲਬ ਕਿ ਦੇ ਜਾਣ ਵਿੱਤੀ ਰਾਸ਼ੀ, ਕੁਝ ਵੀ ਇਹਨਾਂ ਦੀ ਮਦਦ ਜਿਸ ਤਰ੍ਹਾਂ ਹੋ ਸਕੇ ਵੀ ਉਹ ਹੈਲਪ ਕਰਦੇ। ਜੋ ਨੁਕਸਾਨ ਹੋ ਗਿਆ ਉਹ ਤਾਂ ਆਪਾਂ ਕਹਿ ਸਕਦੇ ਹਾਂ ਵੀ ਬਹੁਤ ਮਾੜਾ ਹੋਇਆ ਜੀ।
ਪੰਚਾਇਤ ਵੱਲੋਂ ਕੋਈ ਵਿੱਤੀ ਸਹਾਇਤਾ ਤੁਸੀਂ ਕਰ ਰਹੇ ਜੇ ਇਸ ਪੀੜਤ ਕਿਸਾਨਾਂ ਦੀ?
ਹਾਂਜੀ, ਕਰ ਰਹੇ। ਮੈਂ 10,000 ਰੁਪਈਆ ਦਿੰਦਾ ਵੀਰ ਨੂੰ, ਤੇ ਮਤਲਬ 14 ਕਿੱਲੇ ਨਾੜ ਆ ਜੀ ਆਪਣਾ, ਤੇ ਇਹ ਆਪਣੀ ਤੂੜੀ ਵੀ ਇਹਨਾਂ ਦੀ ਤੁਹਾਨੂੰ ਪਤਾ ਵੀ ਹੈ ਨਹੀਂ ਹੁਣ, ਤੂੜੀ ਬਿਲਕੁਲ ਨਹੀਂ ਹੈਗੀ, ਤੇ ਤੂੜੀ ਵੀ ਇਹ ਆਪਣੀ ਮੇਰੀ 14 ਕਿੱਲੇ ਨਾੜ ਆਈ, 14 ਕਿੱਲੇ ਤੂੜੀ ਬਣਾ ਲੈਣ ਤੇ ਆ ਇਹਨਾਂ ਨੂੰ।
ਸਰਪੰਚ ਸਾਹਿਬ, ਬਹੁਤ ਵਧੀਆ ਤੁਹਾਡਾ ਇਹ ਉਪਰਾਲਾ ਜਿਹੜਾ ਬਹੁਤ ਵੱਡਾ ਉਪਰਾਲਾ।
ਆਪਾਂ ਭੇਟ ਕਰਦੇ ਇਹਨਾਂ ਨੂੰ। ਇਹ ਸੇਵਾ ਜੀ ਆਪਣੇ ਵੱਲੋਂ। ਠੀਕ ਹੈ ਜੀ, ਧੰਨਵਾਦ ਜੀ।
ਚਲੋ ਸਰਪੰਚ ਸਾਹਿਬ, ਬਹੁਤ ਖੁਸ਼ੀ ਹੋਈ ਆ ਵੀ ਤੁਸੀਂ ਇਹ ਪੀੜਤ ਕਿਸਾਨਾਂ ਦੀ ਜਿਹੜੀ ਆ ਬਾਂਹ ਫੜੀ ਆ। ਸੋ ਅਸੀਂ ਉਮੀਦ ਕਰਦੇ ਹਾਂ ਭਗਵੰਤ ਮਾਨ ਸਰਕਾਰ ਪਾਸੋਂ ਕਿ ਇਹਨਾਂ ਪ੍ਰਭਾਵਿਤ ਕਿਸਾਨਾਂ ਦੀ ਜਿਹੜੀ ਉਹ ਸਾਰ ਸਰਕਾਰ ਲਵੇਗੀ ਅਤੇ ਜੋ ਇਹਨਾਂ ਦਾ ਨੁਕਸਾਨ ਹੋਇਆ ਹੈ ਉਹਦੀ ਭਰਪਾਈ ਕਰਨ ਵਿੱਚ ਸਰਕਾਰ ਪਰਿਵਾਰ ਦਾ ਪੂਰਾ ਸਾਥ ਦੇਵੇਗੀ। ਧੰਨਵਾਦ, ਵੇਖਦੇ ਰਹੋ ਲੋਕ ਚਰਚਾ ਟੀਵੀ।